ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਾਵੇਗਾ, ਕੌਣ ਖੁੱਚਾ ਪੱਟੇਗਾ। ਆਓ ਚੱਲਦਾ ਹੋਇਆ ਮੁਕਾਬਲਾ। ਕਬੱਡੀ, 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 ਕਬੱਡੀ। ਬੁਲਟ ਤੇ ਮਨੀਸ਼ ਦੇ ਦਰਮਿਆਨ। ਨਹੀਂ ਉਹ ਰੀਸਾਂ, ਨਹੀਂ ਉਹ ਰੀਸਾਂ। ਵਾਹ ਓਏ ਜਿਉਣ ਜੋਗਿਆ। ਲਓ ਬਾਹੂ ਵਾਲਾ ਮਨੀਸ਼ ਬੱਲੇ ਬੱਲੇ ਕਰਾ ਗਿਆ।
ਉਹ 2000 ਦੇਣਗੇ ਆ, ਪਹਿਲੀ ਹੈ 2000 ਦੀ। ਸਾਹਮਣੇ ਚਾਰ ਨੇ, ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਕੀ ਵੀ ਟਰਾਈ ਲੱਗਦਾ ਜ਼ੋਰ। ਆਓ ਕਹਿੰਦੇ ਬੰਦੇ 'ਚ ਬੰਦਾ ਵੱਜੂ ਜਾਂ ਜਵਾਨੀਆਂ 'ਚ ਜਵਾਨੀਆਂ ਵੱਜਣਗੀਆਂ। ਇਹ ਫਾਈਨਲ ਆ, ਕੁੱਤਾ ਕਹਿੰਦਾ ਤੈਂ ਲੱਗਣ
ਆ ਰਿਹਾ। ਆਹ ਪੈਂਦੀ ਹੋਈ ਰੇਡ ਤੇ ਆਹ ਮਹਿਮਦ ਆਲੀਏ ਨੇ ਬਗਲ ਭਰ ਲਈ ਹੈ, ਕੈਂਚੀ ਵੱਜ ਗਈ ਹੈ ਦੋ ਖਿਡਾਰੀਆਂ ਦੇ ਦਰਮਿਆਨ। ਲਓ ਗਿੰਨੀ ਮਹਿਮਦ ਵਾਲੀ ਹੈ। ਉਹ ਬੰਦਾ ਵਾਧਾ ਨਹੀਂ ਅੱਗੇ, ਵਿੱਚੋਂ ਵਿੱਚ ਜਿਹੜਾ ਬੈਠਾ ਘੋਲੀ ਜਾਵੇ ਜ਼ਹਿਰ। ਛੱਡੀ ਦਾ ਨਹੀਂ ਦਿਲ, ਮਿਲ ਜਾਂਦੀ ਹੈ ਤਰੱਕੀ, ਜੇ ਮਿਲ ਜੇ ਤਰੱਕੀ ਫਿਰ ਛੱਡੀ ਦੇ ਨਹੀਂ ਪੈਰ। ਪਰ ਦੇਖੋ ਸਾਹਮਣੇ ਆਹ ਸਾਂਦਰੇ ਵਾਲਾ ਦੀਪਾ, ਮੈਨੂੰ ਲੱਗਦਾ ਵੀ ਚੌਥਾ ਜੱਫਾ ਲਾਉਣ ਜਾ ਰਿਹਾ ਰਵੀ ਤੇ ਦੀਪੇ ਦੇ ਦਰਮਿਆਨ। ਕਬੱਡੀ, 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 ਕਬੱਡੀ।
ਮੈਨੂੰ ਲੱਗਦਾ ਜਿਹਨੂੰ ਚੱਕਿਆ ਸੀ ਨੰਬਰ ਵੀ ਉਹਨੂੰ ਹੀ ਮਿਲ ਗਿਆ। ਆ ਗਿਆ, ਉਹਨੂੰ ਕੀ ਨਹੀਂ ਹੁੰਦਾ। ਕਮਾਲ ਹੋਈ ਹੈ, ਇਹ ਪਹਿਲੀ ਵਾਰੀ ਹੋਇਆ। ਉਧਰ ਦੀਪੇ ਸਾਹਮਣੇ ਵੇਲੇ 1000, ਤੁਲਸੀ ਬਾਠ, ਅਮਰਜੀਤ ਦਿਓਲ ਤੇ ਬਲਜਿੰਦਰ ਜੀ ਸਾਡੇ, ਉਹਨਾਂ ਵੱਲੋਂ 1000।
ਲਓ ਸਾਹਮਣੇ ਬੁਲਟ ਦੀ ਰੇਡ ਤੇ ਇੱਧਰ ਵੀ ਦੇਖਾਂਗੇ। ਗੱਲ ਇੱਧਰ ਵੀ ਮੁਸ਼ਕਲ, ਗੱਲ ਇੱਧਰ ਵੀ ਮੁਸ਼ਕਲ।
ਪਾਲਾ ਵੀਰ ਹੈ, ਪਾਲਾ ਸੀਪੇ ਦਾ ਯਾਰ ਹੈ, ਪਾਲਾ ਇਟਲੀ। ਇਹ ਬੁਲਟ ਦੀ ਰੇਡ ਪੈ ਰਹੀ ਹੈ।
ਲਓ ਬੁਲਟ ਦੀ ਕਬੱਡੀ ਪੈ ਰਹੀ ਹੈ,
ਪ੍ਰਦੀਪ ਕਹਿੰਦਾ ਵੀ ਲਾਲੀ ਢੇਸੀ ਨੂੰ ਅਸੀਂ ਜ਼ਰੂਰ ਯਾਦ ਕਰਾਂਗੇ। ਪ੍ਰਦੀਪ, ਆਹ ਸੋਚ ਹੁੰਦੀ ਹੈ ਨੌਜਵਾਨ, ਨਹੀਂ ਤੇ ਕੌਣ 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 ਚੇਤੇ ਕਰਦਾ ਹੈ? ਪਰ ਜੋ ਚੰਗਾ ਕਰਕੇ ਗਿਆ ਉਹਨੂੰ ਜੱਗ ਚੇਤੇ ਕਰਦਾ। ਪ੍ਰਦੀਪ ਕਹਿੰਦਾ ਲਾਲੀ ਢੇਸੀ ਉਹਨਾਂ ਦਾ ਬਹੁਤ ਵੱਡਾ।